ਦੇਸ਼ ਭਰ ਵਿੱਚ ਹਰ ਸਾਲ 4 ਫਰਵਰੀ ਯਾਨੀ ਕਿ ਅੱਜ ਦੇ ਦਿਨ ਵਿਸ਼ਵ ਕੈਂਸਰ ਦਿਵਸ ਮਨਾਇਆ ਜਾਂਦਾ ਹੈ। ਇਹ ਦਿਨ ਆਮ ਲੋਕਾਂ ਵਿੱਚ ਕੈਂਸਰ ਦੇ ਖਤਰਿਆਂ ਬਾਰੇ ਜਾਗਰੂਕਤਾ ਵਧਾਉਣ ਅਤੇ ਇਸ ਦੇ ਲੱਛਣ, ਰੋਕਥਾਮ ਬਾਰੇ ਜਾਣਕਾਰੀ ਦੇਣ ਦੇ ਉਦੇਸ਼ ਨਾਲ ਮਨਾਇਆ ਜਾਂਦਾ ਹੈ। ਅੱਜ ਵਿਸ਼ਵ ਕੈਂਸਰ ਦਿਵਸ ਮੌਕੇ ਅਸੀਂ ਇੱਕ ਖਾਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੀ ਖੋਜ ਵਿੱਚ ਪਰਾਲੀ ਸਾੜਨ ਨਾਲ ਕਿਸਾਨਾਂ ਅਤੇ ਆਮ ਲੋਕਾਂ ਨੂੰ ਕੈਂਸਰ ਹੋਣ ਦਾ ਦਾਅਵਾ ਕੀਤਾ ਹੈ। ਸੋ ਸਾਡੇ ਨਾਲ ਮੌਜੂਦ ਨੇ ਮੈਡੀਕਲ ਕਾਲਜ ਪਟਿਆਲਾ ਦੇ ਅਸਿਸਟੈਂਟ ਪ੍ਰੋਫੈਸਰ ਡਾਕਟਰ Iqbal Singh. ਸੋ ਆਓ ਜਾਣਦੇ ਹਾਂ ਡਾਕਟਰ Iqbal Singh ਕੋਲੋਂ ਉਹਨਾਂ ਦੁਆਰਾ ਪਰਾਲੀ ਸਾੜਨ ਉੱਤੇ ਕੀਤੀ ਗਈ ਖੋਜ ਉੱਤੇ ਕੀ ਕੀ ਖੁਲਾਸੇ ਸਾਹਮਣੇ ਆਏ ਹਨ। ਸਭ ਤੋਂ ਪਹਿਲਾਂ ਮੈਂ ਗੁਰਜੀਤ ਸਿੰਘ ਤੁੱਲੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦਾ ਸਰ।
ਹਾਂ, ਮੈਂ ਡਾਕਟਰ Iqbal Singh ਹਾਂ।
ਹਾਂਜੀ ਸਰ।
ਮੈਂ ਸਰਕਾਰੀ ਮੈਡੀਕਲ ਕਾਲਜ ਪਟਿਆਲਾ, Punjab ਵਿੱਚ ਬਤੌਰ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਿਹਾ ਹਾਂ।
ਹਾਂਜੀ ਸਰ। ਤੇ ਸਰ, ਜੋ ਤੁਹਾਡੇ ਦੁਆਰਾ ਖੋਜ ਕੀਤੀ ਗਈ ਆ, ਉਸ ਵਿੱਚ ਸਰ ਕਿਸ ਤਰ੍ਹਾਂ ਦੇ ਅਜਿਹੇ ਖੁਲਾਸੇ ਆਏ ਨਾ ਵੀ ਪਰਾਲੀ ਸਾੜਨ ਨਾਲ ਵੀ ਵੱਧ ਤੋਂ ਵੱਧ ਕੈਂਸਰ ਦੇ ਮਰੀਜ਼ ਸਾਹਮਣੇ ਆ ਰਹੇ ਹਨ?
ਜੀ, ਇਹ ਖੋਜ ਜਿਹੜੀ ਮੇਰੀ ਹੈਗੀ ਹੈ, ਇਹ Punjab ਵਿੱਚ ਹੀ ਕੀਤੀ ਹੈ ਮੈਂ ਤੇ ਤਕਰੀਬਨ 1.5 ਸਾਲ ਪਹਿਲਾਂ ਮੈਂ ਇਹ ਖੋਜ ਸ਼ੁਰੂ ਕੀਤੀ ਸੀਗੀ।
ਹਾਂਜੀ।
ਇਹਦੇ ਵਿੱਚ ਮੈਂ ਦੋ ਜ਼ਿਲ੍ਹੇ ਸੀਗੇ ਜਿਹੜੇ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਨਾਲ ਦੇ, ਉਹਨਾਂ ਦੇ ਨਾਲ ਲੱਗਦੇ 30 ਤੋਂ 35 ਪਿੰਡਾਂ ਨੂੰ ਆਪਣੀ ਖੋਜ ਦਾ ਕੇਂਦਰ ਬਣਾਇਆ ਸੀ। ਉਹ ਸਾਰੇ ਪਿੰਡ ਜਿੰਨੇ ਵੀ ਸੀਗੇ, ਉਹਨਾਂ ਵਿੱਚ ਜਿਹੜੇ ਕਿਸਾਨ ਸੀਗੇ, ਇੱਕ ਤਾਂ 200 ਕਿਸਾਨ ਮੈਂ ਉਹ ਵਾਲੇ ਚੂਜ਼ ਕੀਤੇ ਸੀ ਜਿਹੜੇ ਕਿ ਹਰ ਸੀਜ਼ਨ ਵਿੱਚ ਰਿਪੀਟਿਡਲੀ ਪਰਾਲੀ ਸਾੜਦੇ ਆ ਰਹੇ ਸੀ।
ਹਾਂਜੀ ਸਰ।
ਤੇ 200 ਹੀ ਸਬਜੈਕਟ ਕਿਸਾਨ ਜਾਂ ਦੂਸਰੇ ਨੋਰਮਲ ਪੀਪਲ ਜਿਹੜੇ ਕਿ ਸੀਗੇ 20 ਤੋਂ 50 ਸਾਲ ਦੇ, ਉਹੀ ਮੈਂ ਸਿਲੈਕਟ ਕੀਤੇ ਸੀ ਜਿਹੜੇ ਨਹੀਂ ਪਰਾਲੀ ਸਾੜਦੇ ਸੀ ਤੇ ਪਰਾਲੀ ਸਾੜਨ ਦੇ ਖੇਤਰ ਤੋਂ ਬਹੁਤ ਦੂਰ ਰਹਿੰਦੇ ਸੀ।
ਹਾਂਜੀ ਸਰ। ਹਾਂਜੀ।
ਤੇ ਇਹ ਜੋ ਮੈਂ ਟੈਸਟ ਕਰਨੇ ਸ਼ੁਰੂ ਕੀਤੇ 1.5 ਸਾਲ ਪਹਿਲਾਂ, ਇਹਦੇ ਵਿੱਚ ਜਿਹੜੇ ਮੈਂ ਫੇਫੜਿਆਂ ਦੇ ਟੈਸਟ ਕੀਤੇ, ਉਹਦੇ ਵਿੱਚ ਮੈਂ ਤਿੰਨ ਚਾਰ ਪੈਰਾਮੀਟਰ, ਜੈਸੇ ਟੋਟਲ 13 ਪੈਰਾਮੀਟਰ ਟੈਸਟ ਕੀਤੇ ਜਾਂਦੇ ਸਾਡੇ, ਜਿਹੜਾ ਮੈਟ ਉਹ ਹਾਈ ਟੈਕ ਸਪਾਇਰੋਮੀਟਰ ਹੈ, ਜਿਹੜਾ ਕਿ ਫੇਫੜਿਆਂ ਦੇ ਵਰਕਿੰਗ ਨੂੰ, ਫੰਕਸ਼ਨਸ ਨੂੰ ਦੱਸਦਾ।
ਹਾਂਜੀ। ਹਾਂਜੀ।
ਉਹਦੇ ਵਿੱਚ ਚਾਰ ਪੈਰਾਮੀਟਰ, ਜਿਹਦੇ ਵਿੱਚ main peak expiratory flow volume, forced vital capacity, FEV1 ਤੇ FEV25, ਜਿਵੇਂ ਇਹ ਇੱਦਾਂ ਦੇ ਹੋਰ ਜਿਹੜੇ ਤਿੰਨ ਚਾਰ ਪੈਰਾਮੀਟਰ ਸੀ, ਉਹ ਹਾਈਲੀ ਸਿਗਨੀਫੀਕੈਂਟ ਡਿਕਲਾਈਨ, ਉਹ ਉਹਨਾਂ ਦੇ ਫੰਕਸ਼ਨ ਜਿਹੜੇ ਸੀਗੇ, ਉਹ ਕਿਸਾਨਾਂ ਦੇ ਜਿਹੜੇ ਫੇਫੜਿਆਂ ਦੇ ਕੰਮ ਕਰਨ ਦੀ ਸਮਰੱਥਾ ਸੀਗੀ, ਉਹ ਬਹੁਤ ਜ਼ਿਆਦਾ ਘੱਟ ਪਾਈ ਗਈ ਐਜ਼ ਕੰਪੇਅਰ ਟੂ ਜਿਹੜੇ ਪਿੰਡਾਂ 'ਚ ਜਿਹੜੇ ਬੰਦੇ ਦੂਰ ਰਹਿੰਦੇ ਸੀ, ਜਿਹੜੇ ਪਰਾਲੀ ਨਹੀਂ ਸਾੜਦੇ ਸੀ।
ਹਾਂਜੀ ਸਰ। ਹਾਂ। ਹਾਂਜੀ। ਹਾਂਜੀ ਹਾਂਜੀ ਸਰ।
ਇਹ ਜਿਹੜੀ ਮੇਰੀ ਰਿਸਰਚ ਪਬਲੀਕੇਸ਼ਨ ਹੈ, ਇਹ International Organisation of Scientific Research the international general ਹੈ, Journal of Dental and Medical Sciences।
ਹਾਂਜੀ ਸਰ।
ਇਹ ਵੱਲੋਂ ਐਕਸੈਪਟ ਕੀਤੀ ਗਈ ਸੀ। ਇਹ ਜਿਹੜਾ ਆਰਗੇਨਾਈਜੇਸ਼ਨ ਆਫ ਸਾਇੰਟੀਫਿਕ ਰਿਸਰਚ ਹੈ, ਇਹ India, Bangladesh, Bhutan, England, Australia, New Zealand, ਕਈ ਕੰਟਰੀਆਂ ਤੋਂ, ਜਾਪਾਨ ਜਿਸ ਤਰ੍ਹਾਂ, ਇਹਨਾਂ ਕੰਟਰੀਆਂ ਤੋਂ ਇਹ ਪਬਲੀਕੇਸ਼ਨ ਲੈ ਕੇ ਇਹਨਾਂ ਦੇ ਵਿੱਚ ਪਬਲਿਸ਼ ਹੁੰਦੀ ਹੈ।
ਹਾਂਜੀ ਸਰ। ਬਾਕੀ ਸਰ, ਜਿਸ ਤਰ੍ਹਾਂ ਇਸ ਖੋਜ ਨੂੰ ਕਰਨ ਲਈ ਸਰ ਵੀ ਕਿੰਨਾ ਸਮਾਂ ਲੱਗਿਆ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਇਹ ਖੋਜ ਜਦੋਂ ਮੈਂ ਕੀਤੀ ਸੀ, ਮੈਂ ਤਕਰੀਬਨ 1.5 ਸਾਲ ਪਹਿਲਾਂ ਖੋਜ ਸ਼ੁਰੂ ਕੀਤੀ ਸੀ। ਇਹਦੇ ਵਿੱਚ ਮੁਸ਼ਕਲ ਦੇਖੋ ਖੋਜ ਕਰਨ ਦੇ ਵਿੱਚ ਕਾਫੀ ਆਉਂਦੀ ਹੈ, ਕਿਉਂਕਿ ਮੈਂ ਡਿਊਟੀ ਵੀ ਕੀਤੀ ਹੈ ਅਤੇ ਡਿਊਟੀ ਤੋਂ ਬਾਅਦ ਫਿਰ ਆਪਣਾ ਟਰੈਵਲ ਕਰਕੇ ਮੈਂ ਉਹਨਾਂ ਪਿੰਡਾਂ 'ਚ ਵੀ ਗਿਆ।
ਹਾਂਜੀ।
ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਪਰਸਨਲੀ ਇੰਟਰਵਿਊ ਕਰਨਾ, ਫਿਰ ਉਹਨਾਂ ਦੇ ਨਾਲ ਉਹਨਾਂ ਦੇ ਵਿਚਾਰ ਸਾਂਝੇ ਕਰਨੇ ਅਤੇ ਨਾਲੇ ਫਿਰ ਉਹਨਾਂ ਦੇ ਫੇਫੜਿਆਂ ਦੇ ਟੈਸਟ ਵੀ ਕਰਨੇ।
ਹਾਂਜੀ ਹਾਂਜੀ ਸਰ।
ਇਹ ਸਾਰੇ ਦੇ ਵਿੱਚ ਟਾਈਮ ਤਾਂ ਲੱਗਾ ਹੀ, ਥੋੜ੍ਹੀ ਮੁਸ਼ਕਲਾਂ ਤਾਂ ਆਉਂਦੀਆਂ ਹੀ ਆ, ਕਿਉਂਕਿ ਕਿਸਾਨਾਂ ਦੇ ਕੋਲ ਇੰਨਾ ਸਮਾਂ ਤਾਂ ਹੁੰਦਾ ਨਹੀਂ, ਬੜੇ ਬਿਜ਼ੀ ਹੁੰਦੇ ਆ। ਇਸ ਕਰਕੇ ਫਿਰ ਵੀ ਉਹਨਾਂ ਨੇ ਬੜਾ ਬੜਾ ਅੱਛਾ ਤਾਲਮੇਲ ਕੀਤਾ, ਬਹੁਤ ਅੱਛਾ ਹੋਇਆ।
ਸਰ, ਜਿਸ ਤਰ੍ਹਾਂ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਵੀ ਕਿੰਨੇ ਕੁ ਅਜਿਹੇ ਸਰ ਮਾਮਲੇ ਸਾਹਮਣੇ ਆਏ ਨੇ ਵੀ Cancer ਦੇ?
ਦੇਖੋ, ਇਹ ਤਾਂ ਕੋਈ ਪਾਪੂਲੇਸ਼ਨ ਡੈਮੋਗ੍ਰਾਫਿਕ ਜਿਹੜੀ ਹੈਗੀ ਹੈ, ਪਾਪੂਲੇਸ਼ਨ ਦੇ ਸਰਵੇ ਹੋਏਗਾ ਜਾਂ ਫਿਰ ਇਹ Cancer ਇਸ ਕੇਸ ਕਿੰਨੇ ਪੇਸ਼ੈਂਟ ਜਾ ਰਹੇ ਹੈ, ਇਹ ਉਹਦੇ ਉੱਤੇ ਡਿਪੈਂਡ ਕਰਦਾ ਕਿੰਨੀ ਪ੍ਰੈਵਲੈਂਸ ਹੈ। ਮੇਰੀ ਜਿਹੜੀ ਖੋਜ ਦਾ ਵਿਸ਼ਾ ਸੀਗਾ, ਉਹ ਮੇਨ ਕਿਸਾਨਾਂ ਦੇ ਫੇਫੜਿਆਂ ਦੀ ਉਹ ਕਰਨਾ, ਉਹਨਾਂ ਦੀ ਸਮਰੱਥਾ ਨੂੰ ਚੈੱਕ ਕਰਨਾ ਅਤੇ ਉਹਦੇ ਵਿੱਚ ਜਿਹੜਾ ਖੋਜ ਦੇ ਵਿੱਚ ਨਿਕਲ ਕੇ ਆਇਆ ਕਿ ਜਿਹੜੇ ਪਰਾਲੀ ਦਾ ਧੂੰਆਂ ਹੈਗਾ, ਇਹਦੇ ਵਿੱਚ ਜਿਹੜਾ ਜਿਵੇਂ ਹੁਣ ਆਪਾਂ ਪੋਲਿਊਸ਼ਨ ਆਮ ਗਿਣਦੇ ਹਾਂ, ਆਮ ਪੋਲਿਊਸ਼ਨ ਦੇ ਵਿੱਚ ਕੀ ਹੁੰਦਾ, ਗੱਡੀਆਂ ਬੱਸਾਂ ਦਾ ਧੂੰਆਂ ਅਤੇ ਮਿੱਟੀ ਦੇ ਕਣ, ਇਹ ਡਸਟ, ਕਿਊਮੂਲੇਟਿਵ ਡਸਟ ਅਤੇ ਐਗਜ਼ੋਸਟ ਐਮਿਸ਼ਨ ਜਿਹੜਾ ਹੈਗਾ, ਇਹਦਾ ਆਪਾਂ ਪਾਰਟੀਕਲ ਸਾਈਜ਼ 10 ਮਾਈਕਰੋਮੀਟਰ ਗਿਣਦੇ ਹਾਂ, PM10।
ਹਾਂਜੀ। ਹਾਂਜੀ ਸਰ।
PM10 ਦਾ ਮਤਲਬ ਹੈ ਪਾਰਟੀਕੂਲੇਟ ਮੈਟਰ, ਜਿਹੜਾ ਉਹਨਾਂ ਦਾ ਸਾਈਜ਼ ਹੁੰਦਾ, ਉਹਨਾਂ ਦੇ ਜਿਹੜੇ ਕਣ ਹੁੰਦੇ ਆ, ਉਹ ਥੋੜ੍ਹੇ ਵੱਡੇ ਸਾਈਜ਼ ਦੇ ਹੁੰਦੇ ਆ।
ਹਾਂਜੀ ਸਰ।
ਅਤੇ ਜਿਹੜਾ ਦੂਸਰੇ ਹੁਣ ਪਰਾਲੀ ਦੇ ਕਣ ਹੈ, ਇਹ ਦੇਖਣ 'ਚ ਆਇਆ ਕਿ ਪਰਾਲੀ ਦੇ ਜਿਹੜੇ ਧੂੰਏਂ ਦੇ ਕਣ ਹੈ, ਇਹਨਾਂ ਦੇ ਵਿੱਚ PM25, two point sorry PM2.5 micrometer ਹੁੰਦਾ।
ਹਾਂਜੀ। ਹਾਂਜੀ sir. ਹਾਂਜੀ।
ਇਹਨਾਂ ਦਾ ਸਾਈਜ਼ ਜਿਹੜਾ ਨਾ ਬਹੁਤ ਛੋਟਾ ਹੁੰਦਾ। ਹੁਣ ਸਾਈਜ਼ ਦੀ ਜੇ ਗੱਲ ਕਰੀਏ ਤੇ ਜਿਵੇਂ ਮੈਂ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਵਾਂ ਕਿ ਇੱਕ ਜਿਹੜਾ ਸਾਡਾ ਬਾਲ ਹੁੰਦਾ, ਉਹਦਾ ਸਾਈਜ਼ 25 ਮਾਈਕਰੋਮੀਟਰ ਹੁੰਦਾ, ਇੱਕ ਬਾਲ ਦਾ ਸਾਈਜ਼।
ਹਾਂਜੀ ਹਾਂਜੀ। ਹਾਂਜੀ।
ਹੁਣ ਜਿਹੜੇ PM10 ਦੱਸਿਆ ਨਾ, ਉਹ 10 ਮਾਈਕਰੋਮੀਟਰ ਵਾਲੇ, ਉਹ ਸਾਈਜ਼ ਕਾਫੀ ਛੋਟੇ ਹੁੰਦੇ ਆ, ਪਰ ਜਿਹੜੇ ਪਰਾਲੀ ਦੇ ਕਣ ਹੈਗੇ ਆ, ਉਹ ਸਭ ਤੋਂ ਛੋਟੇ ਹੁੰਦੇ ਆ, 2.5 ਮਾਈਕਰੋਮੀਟਰ ਉਹਨਾਂ ਦਾ ਸਾਈਜ਼ ਹੈ, ਬਹੁਤ ਛੋਟੇ ਆ। ਅੱਛਾ, ਇਹਨਾਂ ਦਾ ਤਾਂ ਸਾਈਜ਼ ਛੋਟਾ ਹੈਗਾ ਕਣਾਂ ਦਾ, ਇਹ ਸੋਖ ਕੇ ਚੱਲ ਜਾਂਦੇ ਆਪਣੇ ਸਾਹ ਦੇ ਨਾਲ ਫੇਫੜਿਆਂ ਦੇ ਅੰਦਰ।
ਹਾਂਜੀ। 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 ਹਾਂਜੀ।
ਇਹ ਛੋਟਾ ਸਾਈਜ਼ ਜਿਹੜਾ ਹੈਗਾ, ਇਹ ਛੋਟਾ ਤਾਂ ਹੈਗਾ ਹੀ ਹੈ, ਇਹਦਾ ਸਰਫੇਸ ਏਰੀਆ ਕਾਫੀ ਜ਼ਿਆਦਾ।
ਹਾਂਜੀ ਸਰ।
ਸਰਫੇਸ ਏਰੀਆ ਜ਼ਿਆਦਾ ਹੋਣ ਕਰਕੇ ਇਹਨਾਂ ਕਣਾਂ ਦੀ ਜਿਹੜੀ ਟੌਕਸਿਨ ਐਬਜ਼ੌਰਪਸ਼ਨ ਦੀ ਜਿਹੜੀ ਕਪੈਸਿਟੀ ਹੈ, ਸਮਰੱਥਾ ਹੈ, ਉਹ ਕਾਫੀ ਜ਼ਿਆਦਾ ਹੁੰਦੀ ਹੈ। ਜਦੋਂ ਫੇਫੜੇ ਦੇ ਟਿਸ਼ੂ ਦੇ ਡੀਪ ਪੈਨੀਟ੍ਰੇਟ ਕਰ ਜਾਂਦੇ ਹੈ, ਤਾਂ ਉੱਥੇ ਜਾ ਕੇ ਇਹ ਐਪੀਜੈਨੇਟਿਕ ਤੇ ਐਨਵਾਇਰਮੈਂਟਲ, ਮਾਈਕਰੋ ਐਨਵਾਇਰਮੈਂਟਲ ਚੇਂਜਸ ਲਿਆਉਂਦੇ।
ਹਾਂਜੀ ਹਾਂਜੀ। ਹਾਂਜੀ ਸਰ।
ਮਾਈਕਰੋ ਐਨਵਾਇਰਮੈਂਟਲ ਚੇਂਜਸ ਹੀ ਦੇਖਣ ਵਿੱਚ ਆਇਆ ਕਿ ਉਹੀ ਇੱਕ Cancer ਦਾ ਕਾਰਨ ਬਣਦਾ ਤੇ ਉਹੀ ਪਹਿਲਾਂ ਤਾਂ ਉਹ ਛੋਟੇ ਕਣ ਜਾ ਕੇ ਉੱਥੇ ਇਰੀਟੇਸ਼ਨ ਕਰਦੇ, ਬਾਅਦ ਵਿੱਚ ਉਹ ਜਾ ਕੇ ਉੱਥੇ ਇਨਫੈਕਸ਼ਨ ਕਰਦੇ। ਇਹ ਰਿਪੀਟਿਡ ਜਿਹੜੀ ਇਨਫੈਕਸ਼ਨ ਹਰ ਸੀਜ਼ਨ 'ਤੇ ਪਰਾਲੀ ਸਾੜਦੇ ਆ ਹੁੰਦੀ ਰਹਿੰਦੀ ਹੈ।
ਹਾਂਜੀ।
ਉਹਦੇ ਨਾਲ ਕੀ ਹੈ, ਹਰ ਸੀਜ਼ਨ 'ਤੇ ਉਹਨਾਂ ਦੀ ਪਰਾਲੀ ਸਾੜਨ ਨਾਲ ਫੇਫੜਿਆਂ ਨੂੰ ਨੁਕਸਾਨ ਨੁਕਸਾਨ ਹੁੰਦਾ ਜਾਂਦਾ ਅਤੇ ਉਹ ਫੇਫੜਿਆਂ ਦੇ ਨੁਕਸਾਨ ਹੋਣ ਕਰਕੇ ਉਹਨਾਂ ਦੀ ਕੰਮ ਕਰਨ ਦੀ ਸਮਰੱਥਾ ਵੀ ਹਰ ਸੀਜ਼ਨ 'ਤੇ ਘੱਟਦੀ ਜਾਂਦੀ ਹੈ, ਜਿਹੜਾ ਕਿ ਮੇਰੇ ਆਪਣੇ ਖੋਜ ਦੇ ਵਿੱਚ ਸਾਹਮਣੇ ਆਇਆ ਕਿ ਉਹਨਾਂ ਦੇ ਕੰਮ ਕਰਨ ਦੀ ਸਮਰੱਥਾ ਬਾਕੀ ਜਿਹੜੇ ਨੋਰਮਲ ਸੀਗੇ ਲੋਕ ਜਿਹੜੇ ਪਰਾਲੀ ਨਹੀਂ ਸਾੜਦੇ ਸੀ ਜਾਂ ਦੂਰ ਰਹਿੰਦੇ ਸੀ, ਉਹਨਾਂ ਨਾਲੋਂ ਕਾਫੀ ਘੱਟ ਹੈ।
ਜਿਸ ਤਰ੍ਹਾਂ ਕਿ ਸਰ ਵੀ ਪਰਾਲੀ ਸਾੜਨ ਨਾਲ ਸਰ ਜਿਵੇਂ ਛੋਟੇ ਬੱਚਿਆਂ ਅਤੇ ਜੋ ਗਰਭਵਤੀ ਮਹਿਲਾਵਾਂ ਨੇ ਜਾਂ ਆਮ ਮਹਿਲਾਵਾਂ ਨੇ, ਉਹਨਾਂ ਤੇ ਵੀ ਸਰ ਕੋਈ ਇਸ ਦਾ ਪ੍ਰਭਾਵ ਪੈਂਦਾ?
ਜੀ, ਇਹ ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ, ਪਰ ਅਸਲ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੀ ਜਿਹੜੀ ਖੋਜ ਦਾ ਜਿਹੜਾ ਦਾਇਰਾ ਸੀਗਾ ਜਾਂ ਮੇਰੇ ਖੋਜ ਦੇ ਜਿਹੜੇ ਸਬਜੈਕਟ ਸੀਗੇ, ਉਹ ਸਿਰਫ 20 ਤੋਂ 50 ਸਾਲ ਦੇ ਕਿਸਾਨ ਸੀਗੇ।
ਹਾਂਜੀ।
ਉਹਨਾਂ ਤੇ ਹੀ ਇਹ ਮੇਰੀ ਖੋਜ ਕੇਂਦਰਿਤ ਸੀਗੀ। ਤੇ ਵੈਸੇ ਜਿਵੇਂ ਤੁਸੀਂ ਬੱਚੇ ਤੇ ਗਰਭਵਤੀ ਮਹਿਲਾਵਾਂ ਦੀ ਗੱਲ ਕਰ ਰਹੇ ਹੋ, ਉਹਨਾਂ 'ਤੇ ਵੀ ਜ਼ਰੂਰ ਅਸਰ ਪੈਂਦਾ ਹੋਏਗਾ, ਪਰ ਹਜੇ ਤੱਕ ਮੈਂ ਇਹਦੇ 'ਤੇ ਖੋਜ ਨਹੀਂ ਕੀਤੀ।
ਹਾਂਜੀ।
ਇਹ ਵੀ ਇੱਕ ਰਿਸਰਚ ਦਾ ਵਿਸ਼ਾ ਹੈਗਾ। ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਵਿੱਚ ਇਹ ਵੀ ਇਹਨਾਂ 'ਤੇ ਵੀ ਕੋਈ ਅੱਗੇ ਨਵੀਂ ਕੋਈ ਖੋਜ ਕਰਾਂ ਅਤੇ ਇਸ ਗੱਲ ਦਾ ਪਤਾ ਲਗਾਵਾਂ ਕਿ ਕਿੰਨਾ ਕੁ ਮਾਰੂ ਅਸਰ ਉਹਨਾਂ ਦੇ ਉੱਤੇ ਇਹ ਪਰਾਲੀ ਦਾ ਧੂੰਆਂ ਜਾਂ ਪੋਲਿਊਸ਼ਨ ਦੇ ਕਣ ਕਰਦੇ ਆ।
ਹਾਂਜੀ ਸਰ। ਜਿਸ ਤਰ੍ਹਾਂ ਕਿ ਸਰ ਜਿਵੇਂ ਫੈਕਟਰੀਆਂ ਨੇ ਆਪਣੇ Punjab ਦੇ ਵਿੱਚ ਜਾਂ ਦੇਸ਼ ਦੇ ਵਿੱਚ ਸਰ, ਉਹਨਾਂ ਨਾਲ ਵੀ ਕੋਈ ਪ੍ਰਭਾਵ ਪੈਂਦਾ ਜਾਂ ਨਹੀਂ ਇਸ ਚੀਜ਼ ਦਾ?
ਜੀ। ਜੀ, ਪੈਂਦਾ। ਪੋਲਿਊਸ਼ਨ ਤਾਂ ਉਹ ਵੀ ਕਰਦੀ ਹੈ। ਜਿਹੜਾ PM, ਮੈਂ ਤੁਹਾਨੂੰ ਦੱਸਿਆ ਵੀ PM ਜਿਹੜਾ 10 ਹੈ, ਉਹਦੇ ਬਾਕੀ ਆਮ ਧੂਏ ਦੇ ਵਿੱਚ PM 10 ਦੇ ਕਣ ਹੈਗੇ ਆ, 10 ਮਾਈਕਰੋਮੀਟਰ ਉਹਨਾਂ ਦਾ।
ਹਾਂਜੀ ਸਰ। ਹਾਂਜੀ।
ਉਹ ਵੱਡੇ ਕਣ ਹੋਣ ਕਰਕੇ ਇੰਨਾ ਜ਼ਿਆਦਾ ਨੁਕਸਾਨ ਤਾਂ ਨਹੀਂ ਪਹੁੰਚਾਉਂਦੇ, ਜਿਵੇਂ ਕਿ ਇਹ ਕਣ ਪੋਲਿਊਸ਼ਨ ਦੇ ਜਾ ਕੇ ਬ੍ਰੋਂਕਾਈਟਿਸ, ਰਾਈਨਾਈਟਿਸ, ਬ੍ਰੋਂਕਾਈਟਿਸ, ਆਪਣੇ ਫੇਫੜੇ 'ਚ ਸਾਹ ਲੈਣ ਦੀ ਦਮੇ ਦੀ ਪ੍ਰੋਬਲਮ, ਸਾਹ ਲੈਣ ਦੀ ਸਮਰੱਥਾ ਘੱਟ ਕਰਨਾ, ਇੱਦਾਂ ਦੀ ਮਤਲਬ ਕਿ ਹੋਰ ਇਨਫੈਕਸ਼ਨ ਵਗੈਰਾ ਇਹ ਤਾਂ ਕਰਦੇ ਆ।
ਹਾਂਜੀ ਹਾਂਜੀ।
ਪਰ ਜਿਹੜਾ ਅਸਲੀ ਮੇਨ ਤੁਹਾਨੂੰ ਮੈਂ ਦੱਸਿਆ ਵੀ ਪਰਾਲੀ ਦਾ ਧੂੰਆਂ, ਉਹਦੇ ਜਿਹੜੇ ਪਾਰਟੀਕਲ ਸਾਈਜ਼ ਹੈ ਉਹ ਬਹੁਤ ਛੋਟਾ ਹੋਣ ਕਰਕੇ ਉਹ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਐਜ਼ ਕੰਪੇਅਰ ਟੂ ਜਿਵੇਂ ਤੁਸੀਂ ਕਹਿ ਰਹੇ ਫੈਕਟਰੀਆਂ ਦੇ ਧੂੰਏ ਦੇ, ਉਹਦੇ ਵੀ ਇੰਨਾ ਨੁਕਸਾਨ ਤਾਂ ਹੁੰਦਾ, ਪਰ ਉਹ ਜਿਹੜਾ ਮੇਰੀ ਖੋਜ 'ਚ ਨਿਕਲ ਕੇ ਆਇਆ ਉਹ ਪਰਾਲੀ ਦੇ ਧੂੰਏ ਦੇ ਨਾਲ ਹੋ ਰਹੇ Cancer ਦੇ ਬਾਰੇ।
ਸਰ, ਅੱਜ ਜਿਸ ਤਰ੍ਹਾਂ ਕਿ ਵਿਸ਼ਵ ਕੈਂਸਰ ਦਿਵਸ ਆ, ਤੇ ਸਰ ਕਿਸਾਨਾਂ ਤੇ Punjab ਸਰਕਾਰ ਨੂੰ ਵੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਮੈਂ ਤਾਂ ਕਿਸਾਨਾਂ ਤੇ Punjab ਸਰਕਾਰ ਨੂੰ ਤਾਂ ਕਿਸਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੇ ਪਰਾਲੀ ਆਪਾਂ ਸਾੜਦੇ ਹਾਂ, ਆਪਾਂ ਨਾ ਸਾੜੀਏ। ਪਰਾਲੀ ਸਾੜ ਕੇ ਸਭ ਤੋਂ ਪਹਿਲਾਂ ਤਾਂ ਕਿਸਾਨ ਸਾਡੇ ਜਿਹੜੇ ਅੰਨਦਾਤਾ ਹੈ,
ਹਾਂਜੀ ਸਰ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਹੀ ਫੇਫੜਿਆਂ ਨੂੰ ਨੁਕਸਾਨ ਪਹੁੰਚਦਾ। ਠੀਕ ਹੈ, ਅਤੇ ਮੇਰਾ ਇਹ ਮੰਨਣਾ ਕਿ ਜੇਕਰ ਮਤਲਬ ਕਿ ਉਹ ਪਰਾਲੀ ਨਾ ਸਾੜਨ ਕਿਸਾਨ, ਉਹ ਪਰਾਲੀ ਨੂੰ ਪਾਣੀ ਲਾ ਕੇ ਖੇਤਾਂ 'ਚ ਗਲਾ ਦੇਣ, ਉਹਨੂੰ ਖਾਦ ਦੀ ਤਰ੍ਹਾਂ ਵਰਤ ਲੈਣ, ਜਾਂ ਫਿਰ ਉਹਦੀ ਕੰਪੋਸਟ ਬਣਾ ਲੈਣ, ਜਾਂ ਫਿਰ ਪਰਾਲੀ ਦਾ ਇਹ ਸੀਮੈਂਟ ਇੱਟਾਂ ਵੀ ਬਣ ਜਾਂਦੀ ਹੈ।
ਹਾਂਜੀ ਸਰ। ਹਾਂਜੀ ਸਰ।
ਪਰਾਲੀ ਨੂੰ ਥੋੜ੍ਹੀ ਥੋੜ੍ਹੀ ਮਾਤਰਾ 'ਚ ਜੇ ਜਲਾਉਣਾ ਤਾਂ ਘਰ ਚੁੱਲ੍ਹੇ 'ਚ ਹੀ ਜਲਾ ਸਕਦੇ ਆ, ਜਾਂ ਫਿਰ ਮੇਰੀ ਇਹ ਸੁਜੈਸ਼ਨ ਹੈ ਜਾਂ ਫਿਰ ਉਹ ਪਰਾਲੀ ਨੂੰ ਵੇਚ ਦੇਣ ਪਾਵਰ ਪਲਾਂਟਾਂ ਨੂੰ, ਜਿੱਥੇ ਉਹ ਬਿਜਲੀ ਬਣਾਉਣ ਦੇ ਵਿੱਚ ਵੀ ਕੰਮ ਆ ਸਕਦੀ ਹੈ। ਉਹ ਪਰਾਲੀ ਨਾ ਸਾੜੀ ਜਾਵੇ, ਮੇਰਾ ਤਾਂ ਇਹੀ ਮੇਨ ਬੇਨਤੀ ਹੈ। ਸਰਕਾਰ ਨੂੰ ਮੇਰੀ ਇਹ ਬੇਨਤੀ ਹੈ ਕਿ ਜੇਕਰ ਇਹ ਫਸਲਾਂ ਦੀ ਬਦਲ ਲਈ ਇਹ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਨਵੀਂ ਪਾਲਿਸੀ ਕੋਈ ਇੱਦਾਂ ਦੀ ਲਿਆਈ ਜਾਵੇ ਕਿ ਇਹਨਾਂ ਫਸਲਾਂ ਦੀ ਬਦਲ ਕੀਤੀ ਜਾਵੇ, ਬਦਲਵੀਂ ਫਸਲਾਂ ਲਾਈ ਜਾਣ, ਜਿਵੇਂ ਕਿ ਸੂਰਜਮੁਖੀ ਹੋ ਗਈ, ਕਪਾਹ ਹੋ ਗਈ, ਅਤੇ ਇੱਦਾਂ ਦੀ ਫਸਲਾਂ ਨੂੰ ਜੇ ਕੀਤਾ ਜਾਵੇ ਫਿਰ ਪਰਾਲੀ ਸਾੜਨ ਕਾਫੀ ਇਹ ਜਿਹੜੀ ਪ੍ਰੋਬਲਮ ਹੈ ਇਹਦੇ 'ਤੇ ਵੀ ਕਾਫੀ ਹੱਦ ਤੱਕ ਕਾਬੂ ਪਾਇਆ ਜਾ ਸਕਦਾ ਜੇ ਕਿਸਾਨਾਂ ਨੂੰ ਇਸ ਕੰਮ ਲਈ ਪ੍ਰੇਰਿਤ ਕੀਤਾ ਜਾਵੇ।
ਹਾਂਜੀ ਸਰ।
ਕਿਉਂਕਿ ਮੇਰੀ ਪਹਿਲਾਂ ਵੀ ਮੈਂ ਖੋਜ ਕੀਤੀ ਸੀਗੀ, ਇਸ ਤੋਂ ਪਹਿਲਾਂ ਜਿਹੜੀ ਮੇਰੀ ਖੋਜ ਸੀ ਉਹ ਕਿਸਾਨਾਂ ਦੇ ਉੱਤੇ ਪੈਸਟੀਸਾਈਡ ਨੂੰ ਲੈ ਕੇ ਮੈਂ ਕੀਤੀ ਸੀ, ਜਿਹਦੇ 'ਚ ਕਿਹਾ ਸੀਗਾ ਕਿ ਕਿਸਾਨਾਂ ਦੇ ਉੱਤੇ ਜਿਹੜੇ ਪੈਸਟੀਸਾਈਡ ਹੈ ਉਹ ਵੀ ਕਾਰਸੀਨੋਜੈਨਿਕ ਹੈ।
ਹਾਂਜੀ ਹਾਂਜੀ ਸਰ।
ਜਦੋਂ ਉਹ ਕਿਸਾਨ ਪੈਸਟੀਸਾਈਡ ਦੀ ਸਪਰੇਅ ਕਰਦੇ, ਉਹਨਾਂ ਦੇ ਪਾਰਟੀਕਲ ਵੀ ਸਸਪੈਂਡਡ ਪਾਰਟੀਕਲ ਜਿਹੜੇ ਹੈਗੇ ਆ, ਉਹਨਾਂ ਦੀ ਸਾਹ ਰਾਹੀਂ ਉਹਨਾਂ ਦੇ ਸਾਹ ਦੇ ਵਿੱਚ ਵੀ ਜਾਂਦੇ, ਆਸ ਪਾਸ ਦੀ ਪਾਪੂਲੇਸ਼ਨ ਦੇ ਵਿੱਚ ਵੀ ਸਾਹ ਦੇ ਵਿੱਚ ਵੀ ਜਾਂਦੇ ਆ, ਅਤੇ ਇਹ ਵੀ ਕੈਂਸਰ ਦਾ, ਫੇਫੜਿਆਂ ਦੇ ਕੈਂਸਰ ਦਾ ਕਾਰਨ ਬਣਦਾ। ਹਾਂ।
ਸਰ, ਕਿਤੇ ਨਾ ਕਿਤੇ ਸਰਕਾਰਾਂ ਵੀ ਇਸ ਵਿੱਚ ਜ਼ਿੰਮੇਵਾਰ ਨੇ ਸਰ। ਜਿਸ ਤਰ੍ਹਾਂ ਕਿ ਕਿਸਾਨ ਕਹਿੰਦੇ ਨੇ ਵੀ ਸਾਨੂੰ MSP ਨਹੀਂ ਦਿੱਤੀ ਜਾਂਦੀ, ਜਾਂ ਜਿਸ ਤਰ੍ਹਾਂ ਫਸਲੀ ਚੱਕਰ ਚੋਂ ਅਸੀਂ ਥੋੜ੍ਹਾ ਨਿਕਲੀਏ ਤਾਂ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਸਾਨੂੰ ਦਿੱਤੀ ਜਾਂਦੀ।
ਜੀ ਗੁਰਜੀਤ ਜੀ, ਬਹੁਤ ਅੱਛਾ ਕੁਐਸਚਨ ਪੁੱਛਿਆ ਹੈਗਾ। ਇਹ ਦੇਖੋ, ਮੈਂ ਇਹ ਗੱਲ ਤੋਂ ਤੁਹਾਡੀ ਗੱਲ ਤੋਂ ਸਹਿਮਤ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੇਕਰ ਕਿਸਾਨਾਂ ਨੂੰ ਬਦਲਵੀਂ ਫਸਲਾਂ ਲਈ ਪ੍ਰੋਤਸਾਹਨ ਦਿੱਤਾ ਜਾਵੇ, ਉਹਨਾਂ ਨੂੰ ਕੀਤਾ ਜਾਵੇ ਕਿ ਬਦਲਵੀਆਂ ਫਸਲਾਂ ਲਾਉਣ, ਸੂਰਜਮੁਖੀ, ਕਪਾਹ ਵਰਗੇ ਜਿਹੜੀ ਹੋਰ ਫਸਲਾਂ, ਉਹਨਾਂ ਨੂੰ ਉਹਦੇ ਲਈ ਵੀ MSP ਬਰਾਬਰ ਦੀ ਜਾਂ ਉਸ ਤੋਂ
ਹਾਂਜੀ ਸਰ। ਹਾਂਜੀ ਹਾਂਜੀ ਸਰ।
ਕਿਉਂਕਿ ਜ਼ਿਆਦਾਤਰ ਮੈਂ ਕਿਸਾਨਾਂ ਨੂੰ ਇੰਟਰਵਿਊ ਕੀਤੀ ਤਾਂ ਉਹ ਕਹਿੰਦੇ, ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਿਉਂ ਝੋਨਾ ਲਾਉਂਦੇ ਹੋ ਜਾਂ ਤੁਸੀਂ ਇਹ ਫਸਲ ਕਿਉਂ ਬੀਜਦੇ ਹੋ ਇਹ? ਤੇ ਉਹ ਕਹਿੰਦੇ ਵੀ ਸਾਨੂੰ MSP ਜਿਹੜਾ ਹੈਗਾ ਨਾ ਹੈ, ਤਾਂ ਕਰਕੇ ਅਸੀਂ ਇਹ ਫਸਲਾਂ ਲਾਉਂਦੇ ਹਾਂ।
ਹਾਂਜੀ। ਹਾਂਜੀ ਹਾਂ ਸਰ।
ਤਾਂ ਮੇਰੀ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਜੇਕਰ ਉਹ ਕਿਸਾਨਾਂ ਨੂੰ ਬਦਲਵੀਂ ਫਸਲਾਂ ਲਈ ਉਤਸ਼ਾਹਿਤ ਕਰਨ ਅਤੇ MSP ਦੇ ਲਈ ਵੀ, ਚਲੋ ਇਹ ਤਾਂ ਹੁਣ ਸਰਕਾਰ ਦੀ ਪਾਲਿਸੀ ਮੈਟਰ ਹੈ, ਮੈਂ ਇਹਦੇ 'ਚ ਜ਼ਿਆਦਾ ਨਹੀਂ ਕਹੂੰਗਾ, ਪਰ ਇਹ ਤਾਂ ਸਰਕਾਰ ਨੇ ਆਪ ਵਿਚਾਰਨਾ। ਜੇ ਮੇਰੀ ਬੇਨਤੀ ਹੈ ਕਿ ਉਹ ਵਿਚਾਰ ਕੇ ਇਸ ਨੂੰ ਇਸ ਤਰ੍ਹਾਂ ਤਰੀਕੇ ਸਿਰ ਪਾਲਿਸੀ ਆਪਣੀ ਇਹੋ ਜਿਹੀ ਬਣਾ ਲੈਣ ਤਾਂ ਹੋ ਸਕਦਾ ਵੀ ਇਹ ਬਦਲੀ ਫਸਲਾਂ ਦੇ ਨਾਲ ਜਾਂ ਕੁਛ ਹੋਰ MSP ਦੇ ਚੇਂਜ ਕਰਨ ਦੇ ਨਾਲ ਇਹ ਪਰਾਲੀ ਸਾੜਨ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਜਾਏਗੀ। ਤੇ ਸਾਡਾ ਜੇ ਅੰਨਦਾਤਾ, ਮੈਂ ਸੋਚਦਾ ਜੇ ਉਸ ਧੂੰਏਂ ਨੂੰ ਐਕਸਪੋਜ਼ ਨਹੀਂ ਹੋ ਰਿਹਾ ਔਰ ਉਹ Cancer ਤੋਂ ਬਚ ਰਿਹਾ, ਜੇ ਅੰਨਦਾਤਾ ਸਾਡਾ ਸੁਰੱਖਿਅਤ ਹੈ ਤਾਂ ਮੈਂ ਸੋਚਦਾ ਸਾਡਾ ਸਾਰਾ ਦੇਸ਼ ਸੁਰੱਖਿਅਤ ਹੈ, ਕਿਉਂਕਿ ਅੰਨਦਾਤਾ ਦੇ ਸਿਰ 'ਤੇ ਹੀ ਸਾਡਾ ਭਾਰਤ ਦੇਸ਼ ਕਾਇਮ ਹੈਗਾ।
ਹਾਂਜੀ ਸਰ।
ਤੇ ਮੈਂ ਬੇਨਤੀ ਕਰਦਾ ਜੀ।
ਸਰ, ਜਿਸ ਤਰ੍ਹਾਂ ਕਿ ਵੀ ਤੁਹਾਨੂੰ ਖੋਜ ਦੇ ਉਹਦੇ ਵਿੱਚ ਸਰ ਕਿਤੇ ਵੀ ਕਿੱਥੋਂ ਕਿੱਥੋਂ ਸਨਮਾਨਿਤ ਕੀਤਾ ਗਿਆ ਹੁਣ ਤੱਕ?
ਜੀ, ਮੈਨੂੰ ਪਿਛਲੇ ਸਾਲ ਜਿਹੜੀ ਮੇਰੀ ਖੋਜ ਸੀਗੀ, ਉਹ ਮੇਰੀ ਕਿਸਾਨਾਂ ਦੇ ਉੱਤੇ ਹੋ ਰਹੇ ਪੈਸਟੀਸਾਈਡ ਦੇ ਕਰਕੇ ਉਹਨਾਂ ਦੇ ਫੇਫੜਿਆਂ ਦੇ Cancer ਦੇ ਉੱਤੇ ਸੀ, ਜਿਹਦੇ ਕਰਕੇ ਮੈਨੂੰ ਇੰਸਟੀਚਿਊਟ ਆਫ ਸਕਾਲਰ, ਜੋ ਕਿ ਭਾਰਤ ਸਰਕਾਰ ਦੀ ਸੰਸਥਾ ਹੈਗਾ, ਉਹਦੇ ਵੱਲੋਂ ਰਿਸਰਚ ਐਕਸੀਲੈਂਸ ਅਵਾਰਡ 2023 ਦਿੱਤਾ ਗਿਆ ਸੀ।
ਹਾਂਜੀ ਸਰ।
ਉਸ ਦੇ ਨਾਲ ਉਹਨਾਂ ਨੇ ਮੈਨੂੰ ਆਪਣੀ ਜਿਹੜੀ ਸੀਗੀ ਇੰਸਟੀਚਿਊਟ ਆਫ ਸਕਾਲਰਸ ਨੇ ਹੀ ਮੈਨੂੰ ਆਪਣਾ ਮਤਲਬ ਕਿ ਰਿਵਿਊਅਰ ਬਣਾਇਆ ਸੀਗਾ, ਜਿਹੜਾ ਕਿ ਇੰਟਰਨੈਸ਼ਨਲ ਪਬਲਿਸ਼ਿੰਗ ਪਲੇਟਫਾਰਮ 'ਤੇ ਟੈਕਨੀਕਲ ਜਿਹੜੇ ਪ੍ਰੋਫੈਸ਼ਨਲ ਈਵੈਂਟਸ ਹੈਗੇ ਆ ਉਹਨਾਂ ਵਿੱਚ।
ਹਾਂਜੀ ਸਰ। ਹਾਂਜੀ ਸਰ।
ਨਾਲ ਹੀ ਉਹਨਾਂ ਨੇ ਜਿਹੜੀ ਭਾਰਤ ਸਰਕਾਰ ਨੇ ਮੈਨੂੰ ਇਹਦੇ ਵਾਸਤੇ ਜਿਹੜੀ ਹੈਗੀ ਹੈ ਆਪਣਾ ਲਾਈਫ ਲੌਂਗ ਮੈਂਬਰ ਵੀ ਇਹਦੇ ਲਈ ਮੈਨੂੰ ਐਲਾਨਿਆ ਸੀਗਾ ਵੀ ਇਹਦੇ ਲਈ ਜਿਹੜੀ ਰਿਸਰਚ ਇੰਸਟੀਚਿਊਟ ਆਫ ਸਕਾਲਰਸ ਨੇ। ਉਸ ਤੋਂ ਇਲਾਵਾ ਮੈਨੂੰ ਜਿਹੜੀ ਗਿਆਨ ਉਦੈ ਸੰਸਥਾ ਹੈਗੀ ਹੈ ਜੀ, ਭਾਰਤ ਸਰਕਾਰ ਦੀ ਸੰਸਥਾ ਹੈਗੀ ਆ, ਉਹਨੇ ਮੈਨੂੰ ਪਿਛਲੇ ਸਾਲ ਹੀ 2023 ਦਾ ਹੀ ਇੰਡੀਅਨ ਆਈਕਨ ਅਵਾਰਡ ਦਿੱਤਾ ਸੀਗਾ। ਉਸ ਤੋਂ ਨਾਲ ਹੀ ਜਿਹੜੀ ਇੰਟਰਨੈਸ਼ਨਲ ਆਈਕਨ ਅਵਾਰਡ ਦੇ ਵਿੱਚ ਮੈਨੂੰ ਬੈਸਟ ਰਿਸਰਚਰ ਦਾ ਅਵਾਰਡ ਦਿੱਤਾ ਗਿਆ ਹੈਗਾ।
ਹਾਂਜੀ ਸਰ। ਹਾਂਜੀ ਹਾਂਜੀ।
ਇਸ ਤੋਂ ਇਲਾਵਾ ਮੈਨੂੰ ਨੈਸ਼ਨਲ ਹੈਲਥ ਕੇਅਰ ਅਵਾਰਡ ਹੋਏ ਸੀ, ਉਹ ਮੀਡੀਆ ਅਵਾਰਡ ਸੀਗੇ, ਉਹਨਾਂ ਨੇ ਮੈਨੂੰ ਬੈਸਟ ਸਾਇੰਟਿਸਟ ਇਨ ਇੰਡੀਆ the award ਦਿੱਤਾ ਹੈਗਾ। ਤੇ ਇਸ ਤੋਂ ਇਲਾਵਾ ਇੰਟਰਨੈਸ਼ਨਲ ਅਵਾਰਡ ਜਿਹੜਾ ਕਿ ਹੈਗਾ Book of World Records London ਨੇ ਐਪਰੀਸ਼ੀਏਟਿਵ ਆਪਣਾ ਸਰਟੀਫਿਕੇਟ ਤੇ ਟਰੋਫੀ ਤੇ ਮੈਡਲ ਦਿੱਤਾ ਹੈਗਾ। ਉਹਨਾਂ ਨੇ ਆਪਣੇ ਉਹਦੇ ਸਫੇ 'ਤੇ ਮੇਰੀ ਰਿਸਰਚ ਦੇ ਲਈ ਜਗ੍ਹਾ ਦਿੱਤੀ ਹੈਗੀ ਹੈ। ਔਰ ਮੈਨੂੰ ਜਿਹੜੀ ਸੈਂਟਰ ਗੌਰਮੈਂਟ ਦੀ ਹੈਗੀ ਹੈ, ਭਾਰਤ ਸਰਕਾਰ ਦੀ ਸੰਸਥਾ ਹੈਗੀ ਹੈ, ਉਹਨਾਂ ਨੇ ਮੈਨੂੰ ਇੱਕ ਤਾਂ ਨੈਸ਼ਨਲ ਅਚੀਵਰਸ ਅਵਾਰਡ 2023 ਔਰ ਨੈਸ਼ਨਲ ਪ੍ਰਾਈਡ ਅਵਾਰਡ, ਭਾਰਤੀ ਰਾਸ਼ਟਰੀ ਗੌਰਵ ਅਵਾਰਡ ਇਸ ਨਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਸੀਗਾ ਪਿਛਲੇ ਸਾਲ ਹੀ।
ਹਾਂਜੀ।
ਤੇ ਉਸ ਦੇ ਨਾਲ ਹੀ ਮੈਨੂੰ ਜਿਹੜੀ ਸੰਸਥਾ ਹੈਗੀ ਹੈ ਆਪਣੀ ਮੀਡੀਆ ਅਵਾਰਡ ਹੀ ਹੈ, ਉਹਨੇ ਮੈਨੂੰ Brand Icon of the Year 2023, Best Medical Researcher and Scientist in India the award ਦਿੱਤਾ ਸੀਗਾ। ਤੇ ਫਿਰ ਮੈਨੂੰ NDTV ਜਿਹੜਾ ਹੈਗਾ ਉਹਨਾਂ ਨੇ ਗਲੋਬਲ ਸਟਾਰ ਅਵਾਰਡ 2023 ਦੇ ਵਿੱਚ best researcher and scientist the award ਮੈਨੂੰ 2023 ਦਾ ਦਿੱਤਾ। ਤੇ ਉਸ ਤੋਂ ਇਲਾਵਾ ਇੰਟਰਨੈਸ਼ਨਲ ਆਈਕਨਸ ਅਵਾਰਡ ਜਿਹੜੇ 2023 ਦੇ ਸੀਗੇ, ਉਹਦੇ ਵਿੱਚ ਵੀ ਮੈਨੂੰ ਬੈਸਟ ਰਿਸਰਚਰ ਦਾ ਅਵਾਰਡ ਮੈਨੂੰ ਦਿੱਤਾ ਗਿਆ।
ਸਰ, ਜਿਸ ਤਰ੍ਹਾਂ ਕਿ ਸਰ ਪਰਿਵਾਰ ਔਰ ਤੁਸੀਂ ਨਾਲ ਨਾਲ ਆਪਣਾ ਜੌਬ ਵੀ ਕਰਦੇ ਹੋ, ਤੇ ਸਰ ਆਪਣਾ ਰਿਸਰਚ ਨੂੰ ਸਰ ਕਿਸ ਤਰ੍ਹਾਂ ਟਾਈਮ ਨੂੰ ਮੈਨੇਜ ਕਰਦੇ ਹੋ ਇਸ ਚੀਜ਼?
ਦੇਖੋ, ਕੰਮ ਕਰਨ ਲਈ ਮਿਹਨਤ ਤਾਂ ਕਰਨੀ ਪੈਂਦੀ ਹੈ, ਬਾਕੀ ਡਿਊਟੀ ਵੀ ਕਰਨੀ ਹੁੰਦੀ ਹੈ। ਮੇਰਾ ਤਾਂ ਹੁਣ ਮੈਂ ਟੀਚਿੰਗ ਦੇ ਵਿੱਚ ਵੀ ਹੈਗਾ ਪਿਛਲੇ 18 ਸਾਲਾਂ ਤੋਂ, ਤਾਂ ਮੈਂ ਪਿਛਲੇ 18 ਸਾਲਾਂ ਤੋਂ ਹੀ ਮੈਂ MBBS, MD, BDS ਦੇ ਵਿਦਿਆਰਥੀਆਂ ਨੂੰ ਮੈਂ ਟੀਚ ਵੀ ਕਰ ਰਿਹਾ ਪਟਿਆਲਾ ਮੈਡੀਕਲ ਕਾਲਜ ਦੇ ਵਿੱਚ।
ਹਾਂਜੀ। ਹਾਂਜੀ।
ਤੇ ਨਾਲ ਨਾਲ ਜਦੋਂ ਸਮਾਂ ਮਿਲਦਾ, ਮੈਂ ਆਪਣੇ ਸਮੇਂ ਨੂੰ ਵਿਅਰਥ ਨਹੀਂ ਜਾਣ ਦਿੰਦਾ, ਉਹਨੂੰ ਮੈਂ ਕਿਸੇ ਲੋਜੀਕਲੀ ਉਹਨਾਂ ਨੂੰ ਰਿਸਰਚ ਦੇ ਕੰਮਾਂ ਦੇ ਵਿੱਚ ਲਗਾਇਆ ਹੋਇਆ। ਮੈਂ ਪਿਛਲੇ 2013-14 ਤੋਂ ਲਗਾਤਾਰ ਰਿਸਰਚ ਕਰ ਰਿਹਾ। ਉਸ ਤੋਂ ਪਹਿਲਾਂ ਮੇਰੇ 5 ਰਿਸਰਚ ਇੰਟਰਨੈਸ਼ਨਲ ਪਬਲਿਸ਼ ਹੋ ਚੁੱਕੇ ਹੈ, 5 ਪੇਟੈਂਟ ਜਿਹੜੇ ਹੈਗੇ ਇੰਟਰਨੈਸ਼ਨਲ ਹੋ ਚੁੱਕੇ। ਸਭ ਤੋਂ ਪਹਿਲੀ ਜਿਹੜੀ ਰਿਸਰਚ ਸੀਗੀ ਉਹ ਮੇਰੀ ਨੋਰਮਲ ਹੈਲਦੀ ਮੇਲਸ ਦੇ ਉੱਤੇ ਸੀਗੀ, ਜਿਹੜੇ ਕਿ ਅਰਬਨ ਤੇ ਰੂਰਲ ਏਰੀਏ ਦੇ ਸੀਗੇ। ਉਸ ਤੋਂ ਬਾਅਦ ਦੀ ਰਿਸਰਚ ਸੀਗੀ ਮੇਰੀ ਵਰਕਿੰਗ ਵੀਮੈਨਸ ਦੇ ਉੱਤੇ ਸੀਗੀ, ਜਿਹੜੀ ਕਿ ਲੇਡੀਜ਼ ਕੰਮ ਕਰਨ ਜਾਂਦੀਆਂ ਬਾਹਰ ਤੇ ਜਿਹੜੇ ਲੇਡੀਜ਼ ਹਾਊਸ ਹੋਲਡ ਹੈਗੀਆਂ ਉਹਨਾਂ ਦੇ ਫੇਫੜਿਆਂ 'ਤੇ ਕੀ ਅਸਰ ਹੁੰਦਾ। ਉਸ ਤੋਂ ਬਾਅਦ ਜਿਹੜੀ ਮੇਰੀ ਰਿਸਰਚ ਸੀਗੀ ਉਹ ਉਹਨਾਂ ਲੇਡੀਜ਼ 'ਤੇ ਸੀਗੀ ਜਿਹੜੀ ਕਿ ਘਰ ਦੇ ਵਿੱਚ ਚੁੱਲ੍ਹਾ ਬਾਲਦੀਆਂ ਤੇ ਉਹਨਾਂ ਦੀ ਕੰਪੈਰੀਜ਼ਨ 'ਤੇ ਉਹ ਲੇਡੀਜ਼ ਸੀਗੀਆਂ ਜਿਹੜੀਆਂ ਕਿ ਆਪਣੇ ਆਹ ਜਿਹੜਾ LPG gas use ਕਰਦੀਆਂ ਸੀ।
ਹਾਂਜੀ। ਹਾਂਜੀ ਹਾਂਜੀ।
ਤੋਂ ਬਾਅਦ ਜਿਹੜੀ ਸੀਗੀ ਉਹ ਚੌਥੀ ਰਿਸਰਚ ਜਿਹੜੀ ਮੇਰੀ ਸੀਗੀ ਉਹ ਕਿਸਾਨਾਂ ਦੇ ਤੇ ਫੇਫੜਿਆਂ ਦੇ ਉੱਤੇ ਹੋ ਰਹੇ ਅਸਰ ਜਿਹੜਾ ਕਿ ਪੈਸਟੀਸਾਈਡ ਦੇ ਕਰਕੇ Cancer ਦਾ ਉਹ ਸੀਗਾ। ਤੇ ਆਹ ਜਿਹੜੀ ਲੇਟੈਸਟ ਜਿਹੜੀ ਪੰਜਵੀਂ ਰਿਸਰਚ ਹੈਗੀ ਹੈ, ਇਹਦੇ ਵਿੱਚ ਜਿਹੜੀ ਇਹਨਾਂ ਨੇ ਕਿਸਾਨਾਂ ਦੇ ਫੇਫੜਿਆਂ ਦੇ Cancer ਜਿਹੜਾ ਕਿ ਪਰਾਲੀ ਜਲਾਉਣ ਕਰਕੇ ਹੋ ਰਿਹਾ, ਇਹਦੇ ਬਾਰੇ ਮੈਂ ਕੀਤੀ ਹੈਗੀ ਹੈ Punjab ਵਿੱਚ।
ਹਾਂਜੀ। ਸਰ, ਜਿਸ ਤਰ੍ਹਾਂ ਕਿ ਤੁਹਾਡੇ ਸਟੂਡੈਂਟ ਨੇ ਤੇ ਸਰ ਉਹਨਾਂ ਨੂੰ ਵੀ ਤੁਸੀਂ ਵੀ ਸਿੱਖਿਆ ਪ੍ਰੋਵਾਈਡ ਕਰਦੇ ਹੋ, ਤਾਂ ਸਰ ਤੁਸੀਂ ਵੀ ਕਿਸ ਤਰ੍ਹਾਂ ਦੀ ਸਿੱਖਿਆ ਉਹਨਾਂ ਨੂੰ ਦਿੰਦੇ ਹੋ?
ਮੈਂ ਪਿਛਲੇ 18 ਸਾਲਾਂ ਤੋਂ ਜਿਹੜੇ MBBS, MD ਤੇ ਜਿਹੜੇ ਵਿਦਿਆਰਥੀ ਹੈ, ਜਿਹੜੇ ਮੇਰੇ ਸਟੂਡੈਂਟ ਹੈਗੇ ਆ, ਉਹਨਾਂ ਨੂੰ ਮੈਂ ਲਗਾਤਾਰ ਨਿਊਰੋਲੋਜੀ ਦਾ ਟੌਪਿਕ ਪੜ੍ਹਾ ਰਿਹਾ।
ਹਾਂਜੀ ਸਰ।
ਨਿਊਰੋਲੋਜੀ ਜਿਹੜੀ ਹੈਗੀ ਹੈ ਆਪਣੇ ਬ੍ਰੇਨ ਨਾਲ ਰਿਲੇਟਡ ਹੈਗੀ ਹੈ, ਮੈਂ ਉਹਨਾਂ ਨੂੰ ਮੈਂ ਲਗਾਤਾਰ ਇਹੀ ਟੌਪਿਕ ਪੜ੍ਹਾ ਰਿਹਾ। ਵੈਸੇ ਮੇਰੇ ਜਿਹੜੇ ਸਟੂਡੈਂਟਸ ਹੈਗੇ ਮੈਂ ਉਹਨਾਂ ਨੂੰ ਲਗਾਤਾਰ ਰਿਸਰਚ ਕਰਨ ਲਈ ਵੀ ਪ੍ਰੇਰਿਤ ਕਰਦਾ ਰਹਿੰਦਾ ਕਿ ਉਹਨਾਂ ਨੂੰ ਅੱਗੇ ਆਪਣੀ ਜ਼ਿੰਦਗੀ 'ਚ ਅੱਗੇ ਵੀ ਅੱਗੇ ਯੰਗ ਸਾਇੰਟਿਸਟ, ਯੰਗ ਰਿਸਰਚਰ ਦੇ ਤੌਰ 'ਤੇ ਅੱਗੇ ਆਉਣਾ ਚਾਹੀਦਾ।
ਸੋ ਆਖਰ ਵਿੱਚ ਵਿਸ਼ਵ Cancer ਦਿਵਸ ਮੌਕੇ ਤੁਸੀਂ ਜਾਣਿਆ ਕਿਸ ਤਰ੍ਹਾਂ ਪਰਾਲੀ ਸਾੜਨ ਨਾਲ ਕਿਸਾਨਾਂ ਅਤੇ ਆਮ ਲੋਕਾਂ ਦੇ ਫੇਫੜਿਆਂ ਉੱਤੇ ਕਿੰਨੇ ਘਾਤਕ ਪ੍ਰਭਾਵ ਪੈ ਰਹੇ ਹਨ। ਸੋ ਡਾਕਟਰ ਸਾਹਿਬ ਦੀ ਇਸ ਖੋਜ ਤੋਂ ਕਿਸਾਨਾਂ ਅਤੇ ਆਮ ਲੋਕਾਂ ਨੂੰ ਸੇਧ ਲੈਣ ਅਤੇ ਸੋਚਣ ਦੀ ਲੋੜ ਹੈ, ਤਾਂ ਜੋ ਮਨੁੱਖੀ ਸਰੀਰ ਉੱਤੇ ਅਜਿਹੇ ਗਲਤ ਪ੍ਰਭਾਵ ਨਾ ਪੈਣ। ਸੋ ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਧੰਨਵਾਦ।